ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਕਲੈਕਸ਼ਨ, ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਪਾਂ ਦੁਬਾਰਾ ਤੋਂ ਫਿਰ ਤੋਂ ਹਾਜ਼ਰ ਹੋ ਗਏ ਹਾਂ ਤੇ ਬਹੁਤ ਹੀ ਵਧੀਆ ਪਿਓਰ ਕਾਟਨ ਆ ਇਹ, ਪਿਓਰ ਲੇਲਨ ਕਾਟਨ ਜਿਹਨੂੰ ਕਹਿੰਦੇ ਆ ਤੇ Brand ਦੀ ਆ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਸੋਹਣੇ ਰੇਟਾਂ ਦੇ ਨਾਲ ਆਈ ਆ, ਸਾਰਾ ਸੁਪੀਰੀਅਰ ਫੈਬਰਿਕ ਆ। ਜਿਹੜੀ ਵੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਹੋਊਗਾ, ਸਕਰੀਨਸ਼ਾਟ ਲੈ ਕੇ WhatsApp ਕਰ ਦਿਓ। ਸੂਟ ਕੋਈ ਵੀ ਛੱਡਣ ਵਾਲਾ ਨਹੀਂ ਹੈਗਾ, ਕਿਉਂਕਿ ਇਸ ਟਾਈਮ ਮੋਸਟ ਟ੍ਰੈਂਡਿੰਗ ਤੇ ਲੇਲਨ ਦਾ ਜਿਹੜਾ ਕੱਪੜਾ ਨਾ, ਇਹਨੂੰ ਕਹਿੰਦੇ ਨੇ ਮਤਲਬ ਕਿ ਕਾਟਨ ਲੇਲਨ ਦਾ ਇਹ ਕੱਪੜਾ ਵਾ, ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਤੇ ਬਹੁਤ ਵਧੀਆ ਰਿਸਪੌਂਸ ਤਾਂ ਜਿਹੜਾ ਹੈਗਾ ਹੈਗਾ ਰਿਪੀਟ ਟੂ ਰਿਪੀਟ ਡਿਮਾਂਡ ਦੇ ਉੱਪਰ ਇਹ ਖੜਾ ਵਾ, ਜਾਣੀ ਕਿ ਬਹੁਤ ਵਧੀਆ ਜਾਣੀ ਕਿ ਇਹਦੀ ਸੇਲ ਹੋ ਰਹੀ ਆ। ਸਾਡੇ ਕੋਲ ਇਹਦਾ ਵੀਡੀਓ ਪਾਉਣ ਦਾ ਟਾਈਮ ਨਹੀਂ ਮਿਲ ਰਿਹਾ ਇਸ ਵਾਰ। ਹੁਣ ਜਿਹੜੇ ਨਿਊ ਸੈੱਟ ਆਇਆ ਹੁਣ ਸਾਰੀ ਤੁਹਾਨੂੰ ਅਸੀਂ ਦਿਖਾਉਣ ਲੱਗੇ ਆ ਤੇ ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਨੇ, ਬਹੁਤ ਸੋਹਣੀ ਡਿਜ਼ਾਈਨਿੰਗ ਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਊਗਾ, ਸਕਰੀਨਸ਼ਾਟ ਲੈ ਕੇ WhatsApp ਦਾ ਨੰਬਰ ਮੇਰਾ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਉਹਦੇ ਉੱਪਰ ਜਾ ਕੇ ਤੁਸੀਂ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਸੈਕਿੰਡ ਜੀ, ਤੁਸੀਂ ਸਟਿਚਿੰਗ ਕਰਵਾ ਕੇ ਲੈਣਾ, ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਤੇ ਕਿਸੇ ਵੀ ਤਰ੍ਹਾਂ ਦਾ ਤੁਸੀਂ ਵਰਕ ਕਰਵਾਉਣਾ, ਚਾਹੇ ਹੈਂਡ ਵਰਕ ਕਰਵਾਉਣਾ, ਚਾਹੇ ਥ੍ਰੈਡ ਵਰਕ ਕਰਵਾਉਣਾ, ਕਿਸੇ ਵੀ ਤਰ੍ਹਾਂ ਦਾ ਤੁਸੀਂ ਵਰਕ ਕਰਵਾਉਣਾ, ਤੁਸੀਂ ਆਪਣੇ ਆਰਡਰ ਦੇ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਸੂਟ ਤੁਸੀਂ ਆਪਣਾ ਕੋਈ ਡਿਜ਼ਾਈਨ ਕਰਵਾਉਣਾ ਤਾਂ ਵੀ ਤੁਸੀਂ ਦੱਸ ਸਕਦੇ ਹੋ, ਸਾਡੇ ਕੋਲੋਂ ਕਰਵਾਉਣਾ ਤਾਂ ਵੀ ਦੱਸ ਸਕਦੇ ਹੋ, ਯਾਨੀ ਕਿ ਹਰ ਤਰ੍ਹਾਂ ਦਾ ਸੂਟ ਅਸੀਂ ਤੁਹਾਨੂੰ ਰੈਡੀ ਕਰਕੇ ਤੁਹਾਡੇ ਘਰ ਤੱਕ ਪਹੁੰਚਦਾ ਕਰਾਂਗੇ। ਤੇ ਬਾਕੀ ਕਈ ਭੈਣਾਂ ਦੀ ਇਹ ਕਾਲ ਜਾਂ ਮੈਸੇਜ ਆ ਰਹੇ ਨੇ ਹੁਣ ਵੀ ਅਸੀਂ ਆਪਣਾ ਫੈਬਰਿਕ ਤੁਹਾਨੂੰ ਸੈਂਡ ਕਰ ਦਿੰਨੇ ਆ ਤੇ ਤੁਸੀਂ ਪਲੀਜ਼ ਸਾਡੇ ਸਟਿਚ ਕਰਵਾ ਦਿਓ ਸੂਟ, ਜਾਂ ਫਿਰ ਇਹਦੇ ਉੱਤੇ ਜਿਹੜਾ ਵੀ ਅਸੀਂ ਵਰਕ ਕਰਵਾਉਣਾ ਉਹਦੇ ਵਿੱਚ ਸਾਨੂੰ ਕੋਈ ਪ੍ਰੋਬਲਮ ਨਹੀਂ, ਮੈਂ ਤਾਂ ਕਰਵਾ ਦੂੰਗੀ ਕਿਉਂਕਿ ਸਾਡੇ ਕੋਲ ਕਾਰੀਗਰ ਆਪਣੇ ਹੈਗੇ ਨੇ ਜੀ। ਪਰ ਸਾਡੇ ਕੋਲ ਆਲਰੇਡੀ ਸਾਡੇ ਆਪਣਾ ਹੀ ਕੰਮ ਇੰਨਾ ਓਵਰਲੋਡ ਇਸ ਟਾਈਮ ਚੱਲ ਰਿਹਾ ਵਾ ਕਿ ਕਈ ਭੈਣਾਂ ਦੇ ਸੂਟ ਨੇ ਜਿਹੜੇ ਕਿ ਹੋਲਡ ਤੇ ਪਏ ਨੇ, ਕਿ ਮਤਲਬ ਕਿ ਲੇਟ ਹੋ ਰਹੇ ਨੇ, ਲੇਟ ਹੋ ਚੁੱਕੇ ਨੇ ਉਹ ਜਿੰਨਾ ਜਿਹੜੇ ਸਾਨੂੰ ਇਸ ਤਰ੍ਹਾਂ ਭੇਜ ਦਿੰਦੇ ਨੇ, ਮਤਲਬ ਕਿ ਵੀ ਸਾਡੇ ਸਟਿਚਿੰਗ ਕਰਵਾ ਦਿਓ। ਕਿਉਂਕਿ ਜਿਹੜੇ ਕਸਟਮਰ ਸਾਡੇ ਨਾਲ ਰੈਗੂਲਰ ਚੱਲ ਰਹੇ ਨੇ, ਜਿਵੇਂ ਅੱਜ ਵੀਡੀਓ ਪੈ ਜਾਣੀ ਹੈ, ਇਹਦੇ ਵਿੱਚੋਂ ਜਿਹੜੀਆਂ ਭੈਣਾਂ ਨੇ ਸੂਟ ਚੱਕਣੇ ਨੇ ਤੇ ਕਈਆਂ ਨੇ ਫੋਰਨ ਦੀਆਂ ਭੈਣਾਂ ਨੇ ਜਿਹੜੇ ਜਿਨ੍ਹਾਂ ਨੇ ਸਟਿਚ ਕਰਵਾ ਕੇ ਹੀ ਲੈਣੇ ਨੇ, ਵਿਦਆਊਟ ਸਟਿਚਿੰਗ ਉਹ ਨਹੀਂ ਲੈਂਦੇ। ਉਹਨਾਂ ਨੂੰ ਹੁੰਦਾ ਕਿ ਸਟਿਚ ਕਰਵਾ ਕੇ ਡਨ ਹੋ ਕੇ ਸੂਟ ਸਾਡੇ ਕੋਲ ਪਹੁੰਚੇ, ਤਾਂ ਸਾਨੂੰ ਉਹਨਾਂ ਦੀ ਸਭ ਤੋਂ ਫਸਟ ਚੋਇਸ ਉਹਨਾਂ ਦੀ ਹੁੰਦੀ ਆ, ਕਿਉਂਕਿ ਉਹਨਾਂ ਨੇ ਸਾਡੇ ਕੋਲ ਇੱਕ ਤਾਂ ਬਾਈ ਕੀਤੇ ਹੁੰਦੇ ਨੇ, ਸੈਕਿੰਡ ਸਾਨੂੰ ਟੈਨਸ਼ਨ ਹੁੰਦੀ ਆ ਕਿ ਫਟਾਫਟ ਉਹਨਾਂ ਤੱਕ ਅਸੀਂ ਇਹ ਸਾਰੀ ਸਟਿਚਿੰਗ ਕਰਕੇ ਉਹਨਾਂ ਤੱਕ ਪਹੁੰਚਦੇ ਕਰਨੇ ਨੇ। ਤੇ ਜਦੋਂ ਵਿੱਚ ਦੀ ਕਿਸੇ ਹੋਰ ਦਾ ਇਸ ਤਰ੍ਹਾਂ ਆਰਡਰ ਆ ਜਾਂਦੇ ਨੇ ਤਾਂ ਉਹ ਵਾਲੇ ਸਾਈਡ ਤੇ ਪਏ ਰਹਿ ਜਾਂਦੇ ਨੇ ਜੀ। ਇਸੇ ਲਈ ਮੈਂ ਮਨਾ ਕਰ ਰਹੀ ਹਾਂ ਇਹ ਚੀਜ਼ ਨੂੰ ਵੀ ਪਲੀਜ਼ ਆਪਣਾ ਫੈਬਰਿਕ ਤੁਸੀਂ ਜੇ ਤੁਹਾਡੇ ਕੋਲ ਫੈਬਰਿਕ ਹੈਗਾ, ਜਿੱਥੇ ਬਹੁਤ ਜਗ੍ਹਾ ਤੇ ਥ੍ਰੈਡ ਵਰਕ ਵਾਲੇ ਬੈਠੇ ਨੇ, ਤੁਸੀਂ ਜਿੱਥੋਂ ਮਰਜ਼ੀ ਤੁਸੀਂ ਕਰਵਾ ਸਕਦੇ ਹੋ। ਫਿਰ ਕਾਹਨੂੰ ਇੰਨਾ ਖੇਚਲ ਕਰਦੇ ਹੋ? ਪਹਿਲਾਂ ਤੁਸੀਂ ਕੋਰੀਅਰ ਕਰਕੇ ਸਾਨੂੰ ਭੇਜੋਗੇ, ਫਿਰ ਅਸੀਂ ਕੋਰੀਅਰ ਕਰਕੇ ਤੁਹਾਨੂੰ ਭੇਜਾਂਗੇ, ਇੱਕੋ ਹੀ ਗੱਲ ਆ ਜੀ। ਜਿੱਥੇ ਵੀ ਹਰ ਸ਼ਹਿਰ ਦੇ ਵਿੱਚ ਥ੍ਰੈਡ ਵਰਕ ਵਾਲੇ ਵੀ ਹੈਗੇ ਨੇ, ਜਿੱਥੋਂ ਵੀ ਤੁਸੀਂ ਕਰਵਾ ਸਕਦੇ ਹੋ ਕਰਵਾ ਲਓ। ਤੇ ਆਪਣਾ ਫੈਬਰਿਕ ਬਾਰੇ ਨਾ ਹੀ ਕਿਹਾ ਕਰੋ ਕਿ ਅਸੀਂ ਫੈਬਰਿਕ ਭੇਜਦੇ ਹਾਂ, ਅਸੀਂ ਜੀ ਸਟਿਚਿੰਗ ਲਈ ਸੂਟ ਭੇਜਦੇ ਹਾਂ, ਇਸ ਤਰ੍ਹਾਂ ਨਾ ਕਰਿਆ ਕਰੋ। ਅਸੀਂ ਸਿਰਫ ਉਹੀ ਸਟਿਚ ਸਾਡੇ ਤੋਂ ਹੋ ਜਾਣ ਜੀ ਨਾਲ ਦੀ ਨਾਲ, ਟਾਈਮ ਟੂ ਟਾਈਮ ਵੀ ਉਹਨਾਂ ਦੇ ਆਰਡਰ ਹੀ ਪੂਰੇ ਕਰ ਦਈਏ ਜਿਨ੍ਹਾਂ ਦਾ ਸਾਡਾ ਆਲਰੇਡੀ ਸਾਡੇ ਕੋਲੇ ਚੱਲ ਰਹੇ ਹੁੰਦੇ ਆ, ਜਿਨ੍ਹਾਂ ਨੇ ਨਾਲ ਦੀ ਨਾਲ ਬਾਏ ਕਰਕੇ ਅਸੀਂ ਉਹਨਾਂ ਦੇ ਕੋਰੀਅਰ ਡਨ ਕਰਕੇ ਉਹਨਾਂ ਤੱਕ ਪਹੁੰਚਦੇ ਕਰਨੇ ਹੁੰਦੇ ਨੇ। ਇਸ ਲਈ ਉਮੀਦ ਹੈ ਕਿ ਤੁਸੀਂ ਮੇਰੀ ਗੱਲ ਨੂੰ ਸਮਝ ਗਏ ਹੋਵੋਗੇ। ਤੇ ਚਲੋ ਜੀ, ਮੈਂ ਤੁਹਾਨੂੰ ਦਿਖਾਉਣੀ ਅੱਜ ਦੇ ਸੂਟ। ਸਾਰੀ ਕਲੈਕਸ਼ਨ ਬਹੁਤ ਸੋਹਣੀ ਆਈ ਆ। ਗੱਲਾਂ ਕਾਫੀ ਹੋ ਜਾਂਦੀਆਂ, ਪਰ ਕੀ ਕਰਾਂ, ਇਹ ਚੀਜ਼ਾਂ ਵੀ ਮੈਨੂੰ ਜੇ ਮੈਂ ਇੱਕ ਇੱਕ ਜਾਣੇ ਨੂੰ ਫੋਨ ਤੇ ਦੱਸਦੀ ਆ ਤਾਂ ਫਿਰ ਦੂਸਰੀ ਭੈਣ ਉੱਠ ਖੜਦੀ ਆ, ਉਹ ਕਹਿਣ ਲੱਗ ਜਾਂਦੀ ਆ, ਤਾਂ ਉਹਦੇ ਨਾਲੋਂ ਬੈਟਰ ਹੁੰਦਾ ਕਿ ਮੈਂ ਵੀਡੀਓ 'ਚ ਪਹਿਲਾਂ ਹੀ ਤੁਹਾਨੂੰ ਸਾਰਾ ਕੁਝ ਦੱਸਦਾਂ। ਲਓ ਜੀ, ਇਹ ਹੈਗੇ ਨੇ ਲਾਨ ਕਾਟਨ, ਜਿਹੜੀ ਕਿ ਪੂਰੀ ਵਧੀਆ ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਚੱਲ ਰਹੀ ਆ। ਪਹਿਲਾ ਹੀ ਪ੍ਰਿੰਟ ਪੂਰਾ ਬਹੁਤ ਹੀ ਸੋਹਣਾ, ਕੱਪੜਾ ਇੰਨਾ ਜ਼ਿਆਦਾ ਫਾਈਨ, ਸੁਪੀਰੀਅਰ ਰਸ਼ੀਆ Brand ਰਹੂਗਾ। Brand ਜਿੰਨੇ ਵੀ ਸੂਟ ਨੇ ਸਾਰਿਆਂ ਦਾ ਰਸ਼ੀਆ ਰਹੂਗਾ। ਜਿਵੇਂ ਕਿ ਟਿਸਟਾ Brand ਪੂਰਾ ਸਭ ਤੋਂ ਉੱਪਰ ਆ, ਉਸੇ ਤਰ੍ਹਾਂ ਰਸ਼ੀਆ Brand ਦਾ ਫੈਬਰਿਕ ਇੰਨਾ ਜ਼ਿਆਦਾ ਸੁਪੀਰੀਅਰ ਆ। ਜਿਹੜੀਆਂ ਭੈਣਾਂ ਨੇ ਹਜੇ ਤੱਕ ਕਦੇ ਰਸ਼ੀਆ Brand ਦਾ ਨਹੀਂ ਲਿਆ, ਇੱਕ ਵਾਰ ਲੈ ਕੇ ਦੇਖੋ। ਜਾਣੀ ਕਿ ਤੁਸੀਂ ਇੱਕ ਵਾਰ ਇਹ ਫੈਬਰਿਕ ਪਾਓਗੇ ਨਾ, ਸੈਕਿੰਡ ਟਾਈਮ ਹੋਰ ਫੈਬਰਿਕ ਪਾਉਣ ਨੂੰ ਤੁਹਾਡਾ ਦਿਲ ਨਹੀਂ ਕਰਨਾ। ਇੰਨੇ ਸੋਹਣੇ ਇਹਦੇ ਹਰ Brand, ਇਹਦਾ ਹਰ ਫੈਬਰਿਕ ਇਹਦੀ, ਚਾਹੇ ਜਾਰਜਟ ਪਾ ਲਓ, ਚਾਹੇ ਕਾਟਨ ਪਾ ਲਓ, ਕਾਟਨ ਲਾਨ ਪਾ ਲਓ। ਇਹ ਆਇਆ ਹੁਣ ਲੇਲਨ ਕਾਟਨ, ਇੰਨਾ ਸੋਹਣਾ ਫੈਬਰਿਕ ਆ। ਦੇਖੋ, ਸਾਰੇ ਸੂਟ ਦੀ ਪ੍ਰਿੰਟਿੰਗ ਚੈੱਕ ਕਰੋ, ਇੰਨੀ ਸੋਹਣੀ ਪ੍ਰਿੰਟਿੰਗ ਆ, ਨਾਲ ਸਾਰੇ ਪੈਚ ਦਾ ਕੰਮ ਹੋਇਆ ਆ, ਸਾਰਾ ਪੈਚ ਵਰਕ ਲੱਗਿਆ। ਇਹ ਹੁਣ ਕਈ ਭੈਣਾਂ ਨੇ ਲੈਂਥ ਦੀ ਪ੍ਰੋਬਲਮ, ਲੈਂਥ ਦੀ ਇਹਦੀ ਪ੍ਰੋਬਲਮ ਨਹੀਂ ਹੋਣੀ। ਕਿਹੜਾ ਪੈਚ ਆ ਇਹ ਉੱਪਰ ਲੱਗਿਆ ਹੋਇਆ, ਇਹਨੂੰ ਲਾਹ ਕੇ ਤੁਸੀਂ ਐਡਜਸਟ ਕਰ ਲੈਂਦੇ ਕਰ ਸਕਦੇ ਹੋ, ਚਾਹੇ ਥੋੜਾ ਜਿਹਾ ਨੀਚੇ ਕਰ ਸਕਦੇ ਹੋ। ਜਿਸ ਹਿਸਾਬ ਨਾਲ ਤੁਹਾਡਾ ਗਲਾ ਬਣਿਆ ਉਸੇ ਤਰ੍ਹਾਂ ਨਾਲ ਇਹ ਐਡਜਸਟ ਹੋ ਜਾਊਗਾ। ਇਹ ਨਹੀਂ ਹੈਗਾ ਵੀ ਇਹ ਜਿੱਥੇ ਹੈਗਾ ਉੱਥੇ ਹੀ ਰਹੂਗਾ ਜਾਂ ਇਹ ਕਟਿੰਗ ਹੋ ਜਾਊਗਾ, ਕੁਝ ਨਹੀਂ ਹੁੰਦਾ ਜੀ। ਪੂਰਾ ਵਧੀਆ ਉਹਨਾਂ ਨੇ ਇਸ ਤਰ੍ਹਾਂ ਇਹ ਲਾਇਆ ਹੋਇਆ ਵਾ, ਜਿੱਥੇ ਮਰਜ਼ੀ ਤੁਸੀਂ ਇਹਨੂੰ ਐਡਜਸਟਮੈਂਟ ਇਹਦੀ ਕਰ ਸਕਦੇ ਹੋ ਆਪਣੇ ਗਲੇ ਦੇ ਨਾਲ। ਜਿਹੜੀਆਂ ਭੈਣਾਂ ਨਹੀਂ ਲਾਈਕ ਕਰਦੀਆਂ ਉਹ ਲਾਹ ਵੀ ਸਕਦੀਆਂ ਨੇ ਇਹਨੂੰ, ਬਟ ਬਹੁਤ ਜ਼ਿਆਦਾ ਗ੍ਰੇਸਫੁਲ ਸੂਟ ਨੇ ਇਹ। ਦੇਖੋ, ਘੇਰੇ ਦੇ ਉੱਪਰ ਸਾਰੇ ਪਿੰਟੈਕਸ ਦਾ ਕੰਮ ਹੋਇਆ ਹੋਇਆ। ਬਹੁਤ ਸੋਹਣੇ ਸਰਦਾਰੀ, ਮੋਸਟ ਸਰਦਾਰੀ ਲੁੱਕ ਦੇ ਸੂਟ ਨੇ। ਸਿੰਪਲ ਸੋਬਰ ਜਿਹੜੀ ਲੁੱਕ ਹੁੰਦੀ ਆ ਤੇ ਵਧੀਆ ਕਹਿੰਦੇ ਨੇ ਫੈਬਰਿਕ ਵਧੀਆ ਹੋਵੇ, ਪਾਇਆ ਹੋਇਆ ਸੋਹਣਾ ਲੱਗੇ, ਜਚੇ ਕੱਪੜਾ, ਤੇ ਇੱਕ ਐਂ ਪੁੱਛਣ ਵੀ ਹਾਂਜੀ ਤੁਸੀਂ ਇਹ ਸੂਟ ਕਿੱਥੋਂ ਲਿਆ, ਉਹ ਵਾਲੀ ਇਹ ਕਲੈਕਸ਼ਨ ਆ। ਰਸ਼ੀਆ Brand ਦਾ ਇੰਨਾ ਜ਼ਿਆਦਾ ਸੁਪੀਰੀਅਰ ਕੱਪੜਾ ਬਣਾ ਰਿਹਾ ਵਾ ਨਾ, ਜਾਣੀ ਕਿ ਇੱਕ ਵਾਰੀ ਤੁਸੀਂ ਰਸ਼ੀਆ Brand ਦਾ ਸੂਟ ਸਾਡੇ ਕਹੇ ਤੇ ਜ਼ਰੂਰ ਲੈ ਕੇ ਦੇਖਿਓ, ਕਿਉਂਕਿ ਅਸੀਂ ਸਭ ਤੋਂ ਜ਼ਿਆਦਾ ਰਸ਼ੀਆ Brand ਸੇਲ ਕਰ ਰਹੇ ਹਾਂ। ਬਹੁਤ ਸੋਹਣੀਆਂ ਕਲੈਕਸ਼ਨਾਂ ਇਹਦੀਆਂ ਆ ਰਹੀਆਂ, ਬਹੁਤ ਸੋਹਣਾ ਇਹਦਾ ਫੈਬਰਿਕ ਆ ਰਿਹਾ। ਆਲ ਓਵਰ ਸੂਟ ਰਹੂਗਾ, ਪੰਜ ਮੀਟਰ ਦੀ ਕੱਟ ਰਹੂਗੀ, ਨਾਲ ਇਹਦੇ ਰਹੂਗਾ ਜੀ ਫੁੱਲ ਪਿਓਰ ਦਾ ਦੁਪੱਟਾ।
ਲਓ ਜੀ, ਦੁਪੱਟਾ ਇਹਦੇ ਨਾਲ ਰਹੂਗਾ ਫੁੱਲ ਪਿਓਰ ਦਾ, ਸਾਰਾ ਡਿਜੀਟਲ ਬਣਿਆ। ਕਲਰ ਵੀ ਇੰਨੇ ਸੋਹਣੇ ਸਰਦਾਰੀ ਜਿਹੇ ਆਉਣਗੇ ਨਾ ਵੀ ਇੱਕ ਤੋਂ ਇੱਕ ਜਿਹੜਾ ਇਹਦਾ ਕਲਰ ਖੁੱਲੂਗਾ, ਤੁਹਾਨੂੰ ਲੱਗੂਗਾ ਕਿ ਸਾਰੇ ਦੇ ਸਾਰੇ ਕਲਰ ਲੈ ਲਈਏ। ਬਹੁਤ ਸੋਹਣੇ ਖੁੱਲੇ ਡੁੱਲੇ ਪ੍ਰੋਪਰ ਢਾਈ ਮੀਟਰ ਦੇ ਦੁਪੱਟੇ ਨੇ। ਦੁਪੱਟਿਆਂ ਦੀ ਕੋਈ ਲੈਂਥ ਦੀ, ਕੋਈ ਕੱਟ ਦੀ, ਕਿਸੇ ਕੰਨੀਓਂ ਕੋਈ ਵੀ ਉਹ ਨਹੀਂ ਹੈਗੀ। ਤੇ ਪ੍ਰਾਈਸ ਇਹਦਾ ਅਸੀਂ ਦੇਣਾ, ਮਾਰਕੀਟ ਦੇ ਵਿੱਚ ਪ੍ਰਾਈਸ ਇਹਦਾ ਲਾਨ ਕਾਟਨ ਰਸ਼ੀਆ ਦਾ ਪਤਾ ਕਰਕੇ ਉਸ ਤੋਂ ਬਾਅਦ ਸਾਡੇ ਕੋਲ ਆਰਡਰ ਕਰ ਲਿਓ। ਅਸੀਂ ਦੇ ਰਹੇ ਹਾਂ ਦੋ ਹਜ਼ਾਰ ਪੰਜਾਹ ਦਾ। ਮਾਰਕੀਟ 'ਚ ਪੱਚੀ ਪਚਾਨਵੇਂ, ਚੌਵੀ ਪਚਾਨਵੇਂ, ਛੱਬੀ ਪਚਾਨਵੇਂ ਇਹ ਵਾਲੇ ਸੇਲ ਹੋ ਰਹੇ ਨੇ ਆਰਟੀਕਲ, ਤੇ ਮੈਂ ਸਿਰਫ ਦੇ ਰਹੀ ਹਾਂ ਦੋ ਹਜ਼ਾਰ ਪੰਜਾਹ। ਜਿਹੜਾ ਮਰਜ਼ੀ ਸੂਟ ਅੱਜ ਦੀ ਵੀਡੀਓ ਦਾ ਚੱਕ ਲਿਓ ਦੋ ਹਜ਼ਾਰ ਪੰਜਾਹ ਦੇ ਵਿੱਚ। ਤੇ ਕੱਪੜਾ ਇੰਨਾ ਜ਼ਿਆਦਾ ਫਾਈਨ ਆ, ਇੰਨਾ ਜ਼ਿਆਦਾ ਸੁਪੀਰੀਅਰ ਆ। ਵਾਰ-ਵਾਰ ਇਸੇ ਤਰ੍ਹਾਂ ਇਸ ਕਰਕੇ ਰਿਪੀਟ ਕਰਦੇ ਆ ਕਿਉਂਕਿ ਸਾਨੂੰ ਖੁਦ ਨੂੰ ਪੂਰਾ ਵਧੀਆ ਫੀਲ ਹੁੰਦਾ ਜਦੋਂ ਅਸੀਂ ਕੁਝ ਵਧੀਆ ਤੁਹਾਡੇ ਲਈ ਲੈ ਕੇ ਆਉਂਦੇ ਆ। ਆ ਲਓ ਜੀ, ਦੇਖੋ ਕਿੰਨਾ ਸੋਹਣਾ ਕਲਰ ਆ, ਸਾਰਾ ਪੈਚ ਦਾ ਕੰਮ ਹੋਇਆ। ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਸਾਰੀ ਡਿਜੀਟਲ ਪ੍ਰਿੰਟਿੰਗ ਆ। ਘੇਰੇ ਦੇ ਉੱਪਰ ਸੇਮ ਪ੍ਰਿੰਟੈਕਸ ਦਾ ਕੰਮ ਹੋਇਆ ਹੋਇਆ। ਇੰਨੀਆਂ ਵਧੀਆ, ਇੰਨੀਆਂ ਸੋਹਣੀਆਂ ਲੈਸਾਂ, ਲੈਸਿਸ ਦਾ ਕੰਮ ਆ ਪੂਰਾ ਵਧੀਆ। ਕੋਈ ਵੀ ਆਏਂ ਨਹੀਂ ਵੀ ਮਾੜੀ ਟੇਢੀ ਲੈਸ ਲੱਗੀ ਹੋਈ ਆ, ਬਹੁਤ ਸੋਹਣੀਆਂ ਲੈਸਾਂ ਲੱਗੀਆਂ ਹੋਈਆਂ ਨੇ। ਪ੍ਰਿੰਟੈਕਸ ਹੋਈ ਹੋਈ ਆ, ਕਿਸੇ ਤਰ੍ਹਾਂ ਦੀ ਡਿਜ਼ਾਈਨਿੰਗ ਕਰਾਉਣ ਦੀ ਲੋੜ ਨਹੀਂ, ਸਿਰਫ ਤੁਸੀਂ ਸਟਿਚ ਕਰਵਾ ਕੇ ਪਾਉਣਾ ਹੀ ਆ ਸੂਟ। ਬਹੁਤ ਸੋਹਣੀ ਕਲੈਕਸ਼ਨ ਆ, ਨਾਲ ਸੇਮ ਫੁੱਲ ਪਿਓਰ ਦਾ ਇਹਦੇ ਵੀ ਦੁਪੱਟਾ ਵਾ। ਇਹ ਬੇਬੀ ਬਲੂ ਜਿਹਾ ਕਲਰ ਆ, ਨਾ ਡਾਰਕ ਨੇ ਨਾ ਲਾਈਟ ਕਲਰ ਨੇ, ਬਹੁਤ ਮਿੱਠੇ ਪਿਆਰੇ ਸਰਦਾਰੀ ਜਿਹੀ ਲੁੱਕ ਦੇ ਕਲਰ ਨੇ। ਬਸ ਆਪਣਾ ਸਕਰੀਨਸ਼ਾਟ ਜਲਦੀ ਜਲਦੀ ਲੈ ਲਿਓ। ਫੈਬਰਿਕ ਹੈਗੀ ਆ ਸਾਰੀ cotton lawn, sorry cotton ਲੇਲਨ। ਆ ਲਓ ਜੀ ਥਰਡ ਕਲਰ, ਇਹ ਹੈਗਾ ਗ੍ਰੇ ਕਲਰ, ਬਿਲਕੁਲ ਹੀ ਲਾਈਟ ਜਿਹਾ ਗ੍ਰੇ ਆ ਇਹ। ਆ ਲਓ, ਸਾਰਾ ਪੈਚ ਦਾ ਕੰਮ, ਸਾਰੀ ਡਿਜੀਟਲ ਪ੍ਰਿੰਟਿੰਗ, ਸਾਰਾ ਘੇਰੇ ਦੇ ਉੱਪਰ ਸੇਮ ਪ੍ਰਿੰਟੈਕਸ ਦਾ ਕੰਮ ਹੋਇਆ ਹੋਇਆ, ਬਹੁਤ ਸੋਹਣਾ। ਲਓ ਜੀ, ਦੇਖੋ ਕਿੰਨੀਆਂ ਸੋਹਣੇ ਦੁਪੱਟੇ, ਦੁਪੱਟੇ ਇੰਨੇ ਸੋਹਣੇ ਆ, ਪਿਓਰ ਦੇ ਦੁਪੱਟੇ ਨਾਲ ਲੱਗੇ ਹੋਇਆ, ਬਿਲਕੁਲ ਫੁੱਲ ਪਿਓਰ ਦਾ ਦੁਪੱਟਾ। ਪੂਰੀਆਂ ਰਿੰਕਲਸ ਪੈਂਦੀਆਂ ਜਦੋਂ ਇਹਨੇ ਵਾਸ਼ ਹੋਣਾ, ਇਹਨੇ ਆਪਣੀਆਂ ਪਿਓਰ ਵਾਲੀਆਂ ਰਿੰਕਲਸ ਸਾਰੀਆਂ ਛੱਡ ਦੇਣੀਆਂ ਨੇ, ਜਿਹਤੋਂ ਪਤਾ ਲੱਗਦਾ ਵੀ ਇਹ ਪਿਓਰ ਦੀ ਕੁਆਲਿਟੀ ਆ। ਬਹੁਤ ਸੋਹਣੀ ਕਲੈਕਸ਼ਨਾਂ ਦੇ ਨਾਲ ਨੇ ਸਾਰੇ ਦੁਪੱਟੇ ਆਏ, ਜਿਹੜਾ ਮਰਜ਼ੀ ਸੂਟ ਚੱਕ ਸਕਦੇ ਹੋ। ਬਹੁਤ ਸੋਹਣਾ ਫੈਬਰਿਕ ਆ, ਕਲਰ ਬਹੁਤ ਸੋਹਣੇ ਆਏ ਆ, ਡਿਜ਼ਾਈਨਿੰਗ ਬਹੁਤ ਸੋਹਣੀ ਆਈ ਆ। ਲਓ ਜੀ, ਨੈਕਸਟ ਡਿਜ਼ਾਈਨਿੰਗ ਗਰਲਿਸ਼ ਲੁੱਕ ਦੇ ਉੱਪਰ ਦੇਖੋ, ਕਿੰਨੀ ਸੋਹਣੀ ਪ੍ਰਿੰਟਿੰਗ ਆ। ਆ ਇਸ ਤਰ੍ਹਾਂ ਲੈ ਜੀ ਮੈਂ ਪੈਚ ਹੋਇਆ, ਪੈਚ ਨਹੀਂ, ਪ੍ਰਿੰਟਿੰਗ ਹੀ ਇਦਾਂ ਹੋਈ ਹੋਈ ਆ ਜੀ। ਇਸ ਤਰ੍ਹਾਂ ਪ੍ਰਿੰਟਿੰਗ ਬਹੁਤ ਟ੍ਰੈਂਡਿੰਗ ਦੇ ਵਿੱਚ ਆਹ ਵਾਲੇ ਡਿਜ਼ਾਈਨ ਹੁਣ ਚੱਲ ਰਹੇ ਨੇ। ਹਰ ਬ੍ਰਾਂਡ ਇਹ ਵਾਲਾ ਡਿਜ਼ਾਈਨ ਬਣਾ ਰਿਹਾ। ਸਭ ਤੋਂ ਪਹਿਲਾਂ ਰਸ਼ੀਆ ਇਹ ਵਾਲਾ ਬ੍ਰਾਂਡ ਬਣਾਉਂਦੇ ਆ, ਪ੍ਰਿੰਟਿੰਗ ਬਣਾਉਂਦੇ ਆ। ਇਹੀ ਪ੍ਰਿੰਟਿੰਗਾਂ ਕਾਪੀਆਂ ਹੋ ਹੋ ਕੇ ਹੋਰ ਬ੍ਰਾਂਡਾਂ ਦੇ ਵਿੱਚ, ਜਿਵੇਂ ਕਿ ਸ਼ੰਕਰ ਏਕੇ ਦੇ ਵਿੱਚ ਆ ਜਾਂਦੀਆਂ ਨੇ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਦੇਖੋ, ਸਾਰਾ ਆ ਜਿੰਨਾ ਵੀ ਹੋਇਆ ਸਾਈਡਾਂ ਤੇ ਪ੍ਰਿੰਟਿੰਗ ਆ, ਵਿੱਚ ਸਾਰੇ ਥ੍ਰੈਡ ਵਰਕ ਦਾ ਕੰਮ ਹੋਇਆ। ਸਿੰਪਲ ਸੋਬਰ, ਜਿਵੇਂ ਮਰਜ਼ੀ ਬਾਹਰ ਅੰਦਰ ਨੂੰ ਪਾਓ ਸੂਟ, ਛੋਟਾ ਮੋਟਾ ਫੰਕਸ਼ਨ ਆ ਉਹਨਾਂ ਤੇ ਪਾਓ। ਇੰਨੇ ਸੋਹਣੇ ਤੇ ਇੰਨੇ ਸਕੂਨ ਵਾਲਾ ਫੈਬਰਿਕ ਆ ਵੀ ਇੰਨਾ ਵਧੀਆ ਤੁਹਾਨੂੰ ਲੱਗੂਗਾ ਕਿ ਗਰਮੀਆਂ ਦੇ ਵਿੱਚ ਇਦਾਂ ਦਾ ਫੈਬਰਿਕ ਜੇ ਮਿਲ ਜਾਵੇ ਤਾਂ ਕਹਿੰਦੇ ਆ ਕਿ ਗਰਮੀ 'ਚ ਟੈਨਸ਼ਨ ਨਹੀਂ ਰਹਿੰਦੀ ਵੀ ਕੀ ਸਮਾਈਏ ਕੀ ਛੱਡੀਏ। ਲਓ ਜੀ, ਇਹ ਹੈਗਾ ਇਹਦੇ ਨਾਲ ਦੁਪੱਟਾ। ਦੁਪੱਟੇ ਪੂਰੇ ਢਾਈ ਮੀਟਰ ਦੇ ਵਿਸਕੋਸ ਮਸਲੀਨ ਦੇ ਲੱਗੇ ਹੋਏ ਨੇ ਸਾਰਾ। ਆ ਲਓ ਜੀ, ਸਾਰਾ ਦੁਪੱਟਾ ਪੂਰਾ ਡਿਜੀਟਲ ਹੋਇਆ ਹੋਇਆ, ਪੂਰਾ ਖੁੱਲਾ ਡੁੱਲਾ ਦੁਪੱਟਾ। ਕਈ ਭੈਣਾਂ ਕਹਿ ਦਿੰਦੀਆਂ ਨੇ ਕਿ ਦੁਪੱਟਾ ਸਿਰ ਤੇ ਰੁਕੂਗਾ। ਪਿਓਰ ਵਿਸਕੋਸ ਮਸਲੀਨ ਹੋਈ, ਫੁੱਲ ਪਿਓਰ ਦਾ ਦੁਪੱਟਾ ਹੋਇਆ, ਜੇ ਇਹ ਨਹੀਂ ਸਿਰ ਤੇ ਰੁਕਣਗੇ ਤਾਂ ਹੋਰ ਤਾਂ ਜੀ ਫਿਰ ਕੋਈ ਦੁਪੱਟਾ ਹੀ ਨਹੀਂ ਜਿਹੜਾ ਸਿਰ ਤੇ ਰੁਕੇ। ਇਸ ਲਈ ਬੇਫਿਕਰ ਹੋ ਕੇ ਆਰਡਰ ਕਰਿਆ ਕਰੋ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ, ਬਹੁਤ ਸੋਹਣੀਆਂ ਪ੍ਰਾਈਸ ਰੇਂਜਾਂ ਨੇ। ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਜਿਹੜੀਆਂ ਭੈਣਾਂ ਨਵੀਆਂ ਸਾਡੇ ਨਾਲ ਜੁੜ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਰੋਜ਼ ਦੀ ਡੇਲੀ ਦੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋ ਸਕੇ। ਸ਼ਾਮ ਨੂੰ ਛੇ ਵਜੇ ਆਪਣੀ ਡੇਲੀ ਵੀਡੀਓ ਅਪਲੋਡ ਹੋ ਜਾਂਦੀ ਆ, ਜਿਹੜੀਆਂ ਵੀ ਨਵੀਆਂ ਭੈਣਾਂ ਸਾਡੇ ਨਾਲ ਜੁੜ ਰਹੀਆਂ ਨੇ। ਲਓ ਜੀ, ਨੈਕਸਟ ਕਲਰ ਚੈੱਕ ਕਰੋ, ਇਹਦੇ ਵਿੱਚ ਹੀ ਪਿੰਕ ਸ਼ੇਡ। ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਆ, ਕਿੰਨਾ ਸੋਹਣਾ ਸੂਟ ਆ। ਬਹੁਤ ਸੋਹਣੀਆਂ ਪ੍ਰਿੰਟਿੰਗਾਂ, ਡਿਜ਼ਾਈਨਿੰਗ ਆ, ਵਿੱਚ ਥ੍ਰੈਡ ਵਰਕ ਦਾ ਸਾਰਾ ਕੰਮ ਹੋਇਆ ਹੋਇਆ ਤੇ ਸਾਰਾ ਲੇਲਨ ਕਾਟਨ ਦਾ ਫੈਬਰਿਕ ਆ, ਬਿਲਕੁਲ ਠੰਡਾ, ਲਾਈਟ weight, ਸਕੂਨ ਵਾਲਾ ਫੈਬਰਿਕ ਆ ਇਹ। ਨਾਲ ਸੇਮ ਡਿਜੀਟਲ ਲੱਗਿਆ ਹੋਇਆ ਜੀ ਦੁਪੱਟਾ। ਤਿੰਨ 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 ਕਲਰਾਂ ਦੇ ਉੱਪਰ ਇਹ ਆਏ ਹੋਏ ਨੇ। ਆ ਲਓ ਜੀ, ਇਹ ਹੈਗਾ ਅਗਲਾ ਸੂਟ। ਇਹ ਹੈਗਾ ਵਾ ਪਿੰਕ ਔਰੇਂਜ, ਔਰੇਂਜ ਜਾਂ ਪੀਚ ਔਰੇਂਜ ਜਿਹਾ ਸ਼ੇਡ, ਮਿੱਠਾ ਪਿਆਰਾ ਜਿਹਾ ਸ਼ੇਡ। ਇੰਨੇ ਸੋਹਣੀਆਂ ਗਰਮੀਆਂ ਵਾਲੀ ਸ਼ੇਡ ਨੇ। ਇਹਨਾਂ ਦੇ ਨਾਲ ਜਿਹੜੀਆਂ ਬਾਟਮਾਂ ਨੇ ਨਾ, ਨਾਲ ਸੇਮ ਨੇ ਇਸੇ ਤਰ੍ਹਾਂ, ਜਿਸ ਤਰ੍ਹਾਂ ਇਹਦੇ ਵਿੱਚ ਪੈਚ ਲੱਗਿਆ, ਸੇਮ ਇਹਦੇ ਨਾਲ ਪਲੇਨ ਬਾਟਮ ਆ ਤਿੰਨਾਂ ਦੇ ਨਾਲ ਹੀ।
ਤਿੰਨਾਂ ਜਿਵੇਂ ਪਿੰਕ ਸੂਟ ਦਿਖਾਇਆ ਸੀ, ਉਹਦੇ ਨਾਲ ਪਿੰਕ ਬਾਟਮ ਆ ਜੀ। ਨੀਚੇ ਆਪਾਂ ਗ੍ਰੀਨ ਸੂਟ ਖੋਲਿਆ ਸੀ, ਉਹਦੇ ਨਾਲ ਸੇਮ ਗ੍ਰੀਨ ਬਾਟਮ ਆ। ਢਾਈ ਤੋਂ ਪਲੱਸ ਫੈਬਰਿਕ ਹੋਊਗਾ ਬਾਟਮਾਂ ਦਾ ਵੀ, ਕਿਉਂਕਿ ਜਦੋਂ ਬ੍ਰਾਂਡ ਦੀ ਗੱਲ ਆ ਜਾਵੇ ਤਾਂ ਕੱਟ ਪੂਰਾ ਵੱਧ ਸਕਦੀ ਆ, ਘਟਦੀ ਨਹੀਂ ਹੈਗੀ ਜੀ ਕੱਟ। ਇਹ ਹੈਗਾ ਵਾ ਔਰੇਂਜ ਜਿਹਾ, ਪੀਚ ਔਰੇਂਜ ਜਿਹਾ ਸ਼ੇਡ, ਬਹੁਤ ਮਿੱਠਾ ਪਿਆਰਾ ਜਿਹਾ ਸ਼ੇਡ ਹੈ ਵੀ। ਤੇ ਨਾਲ ਸੇਮ ਹੀ ਦੁਪੱਟਾ ਵਾ। ਲਓ ਜੀ, ਲਓ ਅਗਲੀ ਪ੍ਰਿੰਟਿੰਗ ਚੈੱਕ ਕਰੋ। ਘੇਰੇ ਦੇ ਉੱਪਰ ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਆ, ਬਹੁਤ ਸੋਹਣੀ ਪ੍ਰਿੰਟਿੰਗ ਆ, ਰਸ਼ੀਆ ਦੀ ਆ, ਬਹੁਤ ਸੋਹਣਾ ਸਾਰਾ ਬ੍ਰਾਂਡ ਆ। ਜਿੰਨੀ ਵੀ ਵੀਡੀਓ ਅੱਜ ਦੀ ਮੈਂ ਦਿਖਾ ਰਹੀ ਆ, ਸਾਰਾ ਰਸ਼ੀਆ ਦਾ ਫੈਬਰਿਕ ਆ, ਰਸ਼ੀਆ ਦੀ ਹੋਈ ਕਾਟਨ ਆ ਸਾਰੀ। ਨਾਲ ਇਹਦੇ ਵੀ ਪਲੇਨ ਬਾਟਮ ਮਿਲੂਗੀ ਤੁਹਾਨੂੰ। ਸਾਰਾ ਪੱਲਾ ਜਿੰਨਾ ਤੁਸੀਂ ਦੇਖ ਸਕਦੇ ਹੋ ਡਿਜੀਟਲ ਆ, ਸੇਮ ਪ੍ਰਿੰਟਿੰਗ ਬੈਕ ਤੇ ਆਊਗੀ, ਸੇਮ ਪ੍ਰਿੰਟਿੰਗ ਬਾਹਾਂ ਦੇ ਉੱਪਰ ਆਊਗੀ ਤੇ ਨਾਲ ਇਹਦੇ ਬਾਟਮ ਆਊਗੀ ਇਸ ਤਰ੍ਹਾਂ, ਨਾਲ ਕੰਟਰਾਸਟ ਬਾਟਮ ਆਊਗੀ ਲਾਈਟ ਜੀ। ਤੇ ਦੁਪੱਟਾ ਇਹਦੇ ਨਾਲ ਆਊਗਾ ਵਿਸਕੋਸ ਮਸਲੀਨ ਦਾ ਹੀ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ, ਕਿਉਂਕਿ ਰਿਪੀਟ ਕਈ ਵਾਰੀ ਉਹ ਵਾਲਾ ਡਿਜ਼ਾਈਨ ਰਿਪੀਟ ਨਹੀਂ ਆਉਂਦਾ ਜੀ ਜਿਨ੍ਹਾਂ ਤੇ ਤੁਸੀਂ ਰੁਕ ਜਾਂਦੇ ਹੋ। ਬਹੁਤ ਭੈਣਾਂ ਫਿਰ ਕਹਿੰਦੀਆਂ ਨੇ ਪਲੀਜ਼ ਰਿਪੀਟ ਮੰਗਵਾ ਦਿਓ ਜੇ ਆਹ ਵਾਲਾ ਕਲਰ ਨਹੀਂ ਹੈਗਾ ਜਾਂ ਆਹ ਵਾਲਾ ਡਿਜ਼ਾਈਨ ਖਤਮ ਹੋ ਗਿਆ। ਰਿਪੀਟ ਪਿੱਛੋਂ ਬਹੁਤ ਹੀ ਘੱਟ, ਥੋੜਾ ਮੋਟਾ ਫਰਕ ਨਾਲ ਡਿਜ਼ਾਈਨਿੰਗ ਫਿਰ ਆ ਜਾਂਦੀ ਆ, ਸੇਮ ਵਾਲਾ ਰਿਪੀਟ ਨਹੀਂ ਆਉਂਦਾ, ਸੇਮ ਡਿਜ਼ਾਈਨਿੰਗ ਨਹੀਂ ਮਿਲਦੀ। ਇਸ ਲਈ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ। ਇਹਦੇ ਵਿੱਚ ਤੁਹਾਨੂੰ ਮਿਲਣਗੇ ਜੀ ਚਾਰ ਕਲਰ। ਹਲੋ, ਨੈਕਸਟ ਦੇਖੋ ਇਹਦਾ, ਬਹੁਤ ਸੋਹਣਾ ਇਹ ਵੀ ਸਕਾਈ ਬਲੂ ਜਿਹਾ ਕਲਰ ਹੈ ਇਹਦਾ। ਸੇਮ ਇਹਦੇ ਨਾਲ ਦੁਪੱਟਾ ਮਿਲੂਗਾ ਤੁਹਾਨੂੰ। ਲਓ ਜੀ, ਅਗਲਾ ਹੈਗਾ ਪਿਸਤਾ ਗ੍ਰੀਨ ਜਿਹਾ ਕਲਰ ਆ, ਲਾਈਟ ਜਿਹਾ ਬਿਲਕੁਲ ਹੀ। ਲਓ ਜੀ, ਇਹ ਪ੍ਰਿੰਟਿੰਗਾਂ ਡਿਜੀਟਲ ਹੋਈਆਂ ਕੱਪੜੇ ਤੇ ਡਿਜੀਟਲ, ਯਾਨੀ ਕਿ ਇੱਕ ਵਾਰ ਪਾਇਆ ਹੋਇਆ ਤੁਸੀਂ ਵੀ ਦੱਸੋਗੇ, ਦੁਬਾਰਾ ਇਹੀ ਬ੍ਰਾਂਡ ਦੀ ਡਿਮਾਂਡ ਕਰੋਗੇ ਕਿ ਹਾਂਜੀ ਦੋ ਪੈਸੇ ਤਾਂ ਲੱਗ ਜਾਣਗੇ ਬਟ ਫੈਬਰਿਕ ਇਹੀ ਪਾਵਾਂਗੇ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ, ਬਹੁਤ ਸੋਹਣਾ ਫੈਬਰਿਕ ਆ, ਨਾਲ ਸੇਮ ਇਹਦੇ ਦੁਪੱਟਾ ਮਸਲੀਨ ਦਾ। ਲਓ ਜੀ, ਅੱਜ ਦੀ ਵੀਡੀਓ ਦਾ ਲਾਸਟ ਸੂਟ। ਲਓ ਜੀ, ਸੇਮ ਦੁਪੱਟਾ, ਬ੍ਰਾਂਡਿੰਗ ਸਾਰੇ ਦੁਪੱਟਿਆਂ ਉੱਪਰ ਵੀ ਅਲੱਗ ਤੋਂ ਇਸ ਤਰ੍ਹਾਂ ਬ੍ਰਾਂਡਿੰਗ ਤੁਹਾਨੂੰ ਮਿਲੂਗੀ। ਸਟੈਂਪਿੰਗ ਸਾਰੇ ਕੰਨੀਆਂ ਤੇ, ਸੂਟਾਂ ਦੀਆਂ ਕੰਨੀਆਂ ਤੇ ਸਾਰੇ ਕਿਤੇ ਮਿਲੂਗੀ। ਜੋ ਕਿਹਾ ਸੇਮ ਟੈਗ ਮਿਲਣਗੇ, ਸਭ ਕੁਝ ਲੱਗਿਆ ਹੋਇਆ ਮਿਲੂਗਾ। ਯਾਨੀ ਕਿ ਬਹੁਤ ਸੋਹਣਾ ਸੁਪਰ ਕਲਾਸ ਜੇ ਕਹਿ ਦਈਏ, ਉਹ ਵਾਲੀਆਂ ਇਹ ਕਲੈਕਸ਼ਨਾਂ ਨੇ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਸੂਟ ਕੋਈ ਛੱਡਣ ਵਾਲਾ ਨਹੀਂ, ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ, WhatsApp ਕਰ ਦਿਓ ਤੇ ਆਪਣੇ ਆਰਡਰ ਬੁੱਕ ਕਰ ਦਿਓ। ਤੇ ਪਲੀਜ਼ ਜਦੋਂ ਬੁਕਿੰਗ ਕਰਦੇ ਹੁੰਦੇ ਹੋ, ਨਾਲ ਦੀ ਨਾਲ ਪੇਮੈਂਟ ਕਰਕੇ ਬੁੱਕ ਕਰ ਦਿਆ ਕਰੋ, ਨਹੀਂ ਤਾਂ ਫਿਰ ਤੁਹਾਨੂੰ ਲੱਗਦਾ ਕਿ ਸ਼ਾਇਦ ਮੈਮ ਤੁਸੀਂ ਹਮੇਸ਼ਾ ਹੀ ਸੋਲਡ ਆਊਟ ਕਹਿ ਦਿੰਦੇ ਹੋ। ਜੀ, ਜਿਨ੍ਹਾਂ ਦੀ ਪੇਮੈਂਟ ਪਹਿਲਾਂ ਆ ਜਾਂਦੀ ਆ, ਮੈਨੂੰ ਉਹਨਾਂ ਨੂੰ ਇਹ ਸੂਟ ਦੇਣੇ ਪੈਂਦੇ ਨੇ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਾਰੇ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ, ਇਸੇ ਤਰ੍ਹਾਂ ਆਪਣਾ ਪਿਆਰ ਬਣਾਈ ਰੱਖਿਓ, ਆਪਣਾ ਪਿਆਰ ਦਿੰਦੇ ਰਹੋ ਤੇ ਆਪਾਂ ਹੋਰ ਹੋਰ ਨਵੀਂ ਨਵੀਂ ਕਲੈਕਸ਼ਨ ਵੱਧ ਤੋਂ ਵੱਧ ਤੁਹਾਡੇ ਲਈ ਲਿਆਉਂਦੇ ਰਹੀਏ। ਤੇ ਚਲੋ ਜੀ, ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।